ਪ੍ਰਤੀਕੂਲ ਮੌਸਮੀ ਹਾਲਾਤਾਂ ਕਾਰਨ ਐਕਸੀਓਮ-4 ਮਿਸ਼ਨ ਲਾਂਚਿੰਗ ਭਲਕੇ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਭਾਰਤੀ ਪੁਲਾੜ ਖੋਜ ਸੰਗਠਨ ਯਾਨੀ ਇਸਰੋ ਨੇ ਐਲਾਨ ਕੀਤਾ ਹੈ ਕਿ ਭਾਰਤੀ ਪੁਲਾੜ ਯਾਤਰੀ ਗਰੁੱਪ ਕੈਪਟਨ ਸੁਭਾਂਸ਼ੂ ਸ਼ੁਕਲਾ ਨੂੰ ਕੌਮਾਂਤਰੀ ਪੁਲਾੜ ਸਟੇਸ਼ਨ ਯਾਨੀ ISS ਲੈ ਕੇ ਜਾਣ ਵਾਲਾ ਮਿਸ਼ਨ ਹੁਣ ਬੁੱਧਵਾਰ ਸ਼ਾਮ 5:30 ਵਜੇ ਭਾਰਤੀ ਸਮੇਂ ਅਨੁਸਾਰ ਉਡਾਣ ਭਰੇਗਾ। ਇਸਰੋ ਨੇ ਸੋਸ਼ਲ ਮੀਡੀਆ ਪੋਸਟ ਤੇ ਲਿਖਿਆ ਹੈ ਕਿ ਮੌਸਮੀ ਹਾਲਾਤ ਕਾਰਨ ਭਾਰਤੀ ਗਗਨ ਯਾਤਰੀ ਨੂੰ ਕੌਮਾਂਤਰੀ ਪੁਲਾੜ ਸਟੇਸ਼ਨ ਭੇਜਣ ਲਈ ਐਕਸੀਓਮ-4 ਮਿਸ਼ਨ ਦੀ ਲਾਂਚਿੰਗ 10 ਜੂਨ ਤੋਂ 11 ਜੂਨ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਪੁਲਾੜ ਯਾਤਰੀਆਂ ਨੂੰ ਲੈ ਕੇ ਜਾਣ ਵਾਲਾ SpaceX dragon Kennedy space centre ਦੇ ਲਾਂਚ ਪੈਡ 39 ਤੋਂ ਉਡਾਣ ਭਰੇਗਾ। ਇਸ ਇਤਿਹਾਸਿਕ ਮਿਸ਼ਨ ਵਿੱਚ ਭਾਰਤ ਦੇ ਸੁਭਾਂਸ਼ੂ ਸ਼ੁਕਲਾ ਤੋਂ ਇਲਾਵਾ ਅਮਰੀਕਾ, ਪੋਲੈਂਡ ਤੇ ਹੰਗਰੀ ਦੇ ਪੁਲਾੜ ਯਾਤਰੀ 14 ਦਿਨਾਂ ਲਈ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਰਹਿਣਗੇ। ਸੁਭਾਂਸ਼ੂ ਸ਼ੁਕਲਾ ਨੇ ਐਕਸੀਓਮ ਸਪੇਸ ਤੋਂ ਜਾਰੀ ਇੱਕ ਵੀਡੀਓ ਸੰਦੇਸ਼ ਵਿੱਚ ਕਿਹਾ ਕਿ ਉਹ ਇਸ ਮਿਸ਼ਨ ਦਾ ਹਿੱਸਾ ਬਣ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਨੇ। ਮੌਜੂਦਾ ਤੇ ਲੰਮੇ ਸਮੇਂ ਦੇ ਪੁਲਾੜ ਮਿਸ਼ਨਾਂ ਤੋਂ ਇਲਾਵਾ ਇਹ ਮਿਸ਼ਨ ਆਰਬਿਟ ਵਿੱਚ ਇਕੱਠਾ ਕੀਤੇ ਡਾਟਾ ਰਾਹੀਂ ਧਰਤੀ ਨਾਲ ਸੰਬੰਧਿਤ ਅਧਿਐਨਾਂ ਵਿੱਚ ਵੀ ਮਦਦ ਕਰੇਗਾ। ਚਾਰੇ ਪੁਲਾੜ ਯਾਤਰੀ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ 60 ਤੋਂ ਵੱਧ ਵਿਗਿਆਨਿਕ ਪ੍ਰਯੋਗ ਕਰਨਗੇ।